ਹਾਂਜੀ, ਸਤਿ ਸ੍ਰੀ ਅਕਾਲ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਤੇ ਅੱਜ ਆਪਾਂ ਜਾ ਰਹੇ ਹਾਂ ਪਿੰਡ ਬੀਰ ਕਲਾਂ ਤੇ ਇੱਥੇ ਡੇਰਾ ਗਾ ਧੰਨ ਧੰਨ ਬਾਬਾ ਹੀਰਾਪੁਰੀ ਜੀ। ਤੇ ਇੱਥੇ ਜਿਹੜੇ ਮੇਰੇ ਭੈਣ ਭਰਾਵਾਂ ਨੂੰ ਵੀ ਕੋਈ ਬੱਚਾ ਨਹੀਂ ਹੈ ਨਾ, ਭੈਣਾਂ ਦੇ 14-14 ਸਾਲ ਹੋ ਗਏ, 15-15 ਸਾਲ, ਇੱਥੇ ਬਾਬਾ ਖੁਸ਼ੀਨਾਥ ਜੀ ਨੇ ਡੇਰੇ ਦੇ ਮੁੱਖ ਸੇਵਾਦਾਰ, ਉਹ ਦਵਾਈ ਵੀ ਦਿੰਦੇ ਨੇ ਤੇ ਇੱਥੇ ਸਰਦਾ ਵੀ ਆ ਨਾ। ਤੇ ਇੱਥੇ ਤੁਸੀਂ ਜਾ ਸਕਦੇ ਹੋ ਤੇ ਬਾਬਾ ਜੀ ਦਵਾਈ ਦਿੰਦੇ ਨੇਗੇ, ਬੱਚਾ ਨਹੀਂ ਹੁੰਦਾ, ਚਾਹੇ ਕੁੜੀ ਆ ਚਾਹੇ ਮੁੰਡਾ ਨਾ, ਆਪਾਂ ਉਹਦਾ ਕਈ ਭੈਣਾਂ ਦੇ ਕੋਈ ਬੱਚਾ ਵੀ ਨਹੀਂ ਹੋ ਰਿਹਾ, ਇੱਥੇ ਉਹ ਦਵਾਈ ਦਿੰਦੇ ਨੇ। ਤੇ ਤੁਸੀਂ ਇਹ ਡੇਰੇ 'ਚ ਜਾ ਸਕਦੇ ਹੋ। ਡੇਰਾ ਹੈਗਾ ਗਾ ਇਹ ਪਿੰਡ ਬੀਰ ਕਲਾਂ ਤੇ ਚੀਮਾ ਜਗਜੀਤ ਵਾਲਿਆਂ ਦੀ ਫੈਕਟਰੀ ਕੋਲੇ ਪਿੰਡ ਆ ਇਹ ਚੀਮੇ, ਉਹ ਰੋਡ ਦੇ ਉੱਤੇ ਪਿੰਡ ਰਹਿ ਗਿਆ ਇਹ। ਇਹ ਬਠਿੰਡਾ ਤੋਂ ਚੰਡੀਗੜ੍ਹ ਰੋਡ ਆ ਜਿਹੜਾ ਉੱਥੇ। ਤੇ ਇੱਥੇ ਤੁਸੀਂ ਜਾ ਸਕਦੇ ਹੋ ਆਪਦੀ ਸਰਧਾ ਨਾਲ, ਚਾਹੇ 10 ਰੁਪਈਆਂ ਦੇ ਪਤਾਸੇ ਸੁੱਖ ਲਓ, ਤੁਹਾਡੀ ਹਰ ਮਨੋਕਾਮਨਾ ਪੂਰੀ ਹੋਊਗੀ। ਤੇ ਆਪਾਂ ਜਿਹੜੇ ਵੱਡੇ ਵਿਦਵਾਨ ਕਹਿੰਦੇ ਆ, ਕਹਿ ਦੇਣਗੇ, ਇਹਦੇ 'ਚ ਕਮੈਂਟ ਗਲਤ ਨਾ ਕਰਨ, ਕਿਸੇ ਕਿਸੇ ਦੀ ਕਿਵੇਂ ਸਰਧਾ ਹੁੰਦੀ ਆ। ਤੇ ਆਪਣਾ ਵੀਡੀਓ ਦੇ ਜ਼ਰੀਏ ਅਸੀਂ ਵੀ ਹਰੇਕ ਦੁਖੀ ਨੂੰ ਤਾਂ ਹਰੇਕ ਥਾਈਂ ਰੱਬ ਦੀਂਹਦਾ ਹੁੰਦਾ ਜਿਹੜਾ ਦੁਖੀ ਆ। ਤੇ ਤੁਸੀਂ ਆਓ, ਆਪਾਂ ਇੰਨੇ ਕੁ ਤੁਹਾਨੂੰ ਚਾਨਣਾ ਪਾਉਣੀ ਸੀ ਇਹ ਵੀਡੀਓ 'ਚ, ਤੇ ਤੁਸੀਂ ਇੱਥੇ ਜਾ ਸਕਦੇ ਹੋ। ਤੇ ਐਡਰੈਸ ਤੁਹਾਨੂੰ ਸਾਰਾ ਦੇ ਤਾ, ਕਮੈਂਟ ਦੇ ਥੱਲੇ ਵੀ ਚੱਲੀ ਜਾਂਦਾ ਵੀਡੀਓ ਤੇ। ਤੇ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤੇ ਲਾਈਕ ਕਰੋ, ਤੇ ਤਾਂ ਕਿ ਨਾ ਜਿਹਨੂੰ ਦੁੱਖ ਆ ਉਹੀ ਜਾਣ ਸਕਦਾ, ਕੋਈ ਕਿਸੇ ਨੂੰ ਕੁਝ ਨਹੀਂ ਜਾਣ ਸਕਦਾ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਉਹ ਬੈਠੇ ਆ ਬਾਬਾ ਖੁਸ਼ੀਨਾਥ ਜੀ, ਸੰਗਤ ਵੀ ਬੈਠੀ ਆ। ਤੇ ਡੇਰੇ 'ਚ ਜਾਓ ਤੇ ਆਪਦਾ ਭਲਾ ਕਰਾਓ। ਧੰਨਵਾਦ। ਵੀਡੀਓ ਚੰਗੀ ਲੱਗੀ, ਚੈਨਲ ਸਬਸਕ੍ਰਾਈਬ ਤੇ ਫੋਲੋ ਕਰ ਲਓ।